ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੈਸ਼ਨ ਦੋ ਹਜ਼ਾਰ ਤੇਈ ਔਰ ਚੌਵੀ ਦੇ ਮੈਰਿਟ ਵਿੱਚ ਆਏ ਲਿਸਟ ਵਿੱਚ ਬੱਚੇ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਬੱਚਿਆਂ ਨੂੰ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ, ਉਹਨਾਂ ਦੇ ਟੀਚਰ ਸਾਹਿਬਾਨਾਂ ਨੂੰ, ਉਹਨਾਂ ਦੇ ਪੇਰੈਂਟਸ ਨੂੰ। ਇਹ ਸਾਰੇ ਫੰਕਸ਼ਨ ਦਾ, ਇਸ ਸਮਾਗਮ ਦਾ, ਸਨਮਾਨ ਸਮਾਰੋਹ ਸਮਾਗਮ ਦਾ ਇੱਕੋ ਹੀ ਮਕਸਦ ਆ ਕਿ ਅੱਜ ਦੇ ਜਿਹੜੇ ਸਾਡੇ ਸਟੂਡੈਂਟ ਆ, ਵਿਦਿਆਰਥੀ ਆ, ਉਹੀ ਸਾਡੇ ਪੰਜਾਬ ਦਾ ਉੱਜਲ ਭਵਿੱਖ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਫਿਰ ਚੜ੍ਹਦੀ ਕਲਾ ਅਤੇ ਤਰੱਕੀਆਂ ਵਿੱਚ ਜਾਵੇ। ਜੋ ਪਿਛਲੇ ਤਕਰੀਬਨ ਦਸ ਬਾਰ੍ਹਾਂ ਸਾਲ ਤੋਂ ਇੱਕ ਰੁਝਾਨ ਬਣਿਆ ਹੋਇਆ ਕਿ ਪਲੱਸ ਟੂ ਕਰਕੇ ਬੱਚੇ ਬਾਹਰ ਜਾ ਰਹੇ ਹਨ ਵਿਦੇਸ਼ਾਂ ਵਿੱਚ, ਔਰ ਇੱਥੇ ਪੰਜਾਬ ਦੀਆਂ ਜੋਬਾਂ ਉੱਤੇ ਜਿਹੜੇ ਹਨ ਉਹ ਦੂਜੀਆਂ ਸਟੇਟਾਂ ਤੋਂ ਵਿਦਿਆਰਥੀ ਲਿਆ ਕੇ ਉਹ ਜੋਬਾਂ ਹੁਣ ਮਜਬੂਰੀ ਬਣ ਗਈ ਕਿ ਉਹਨਾਂ ਨੂੰ ਜੋਬਾਂ ਉੱਤੇ ਲਾਉਣਾ ਪੈ ਰਿਹਾ, ਕਿਉਂਕਿ ਸਾਡੇ ਬੱਚੇ ਬਾਹਰ ਜਾ ਰਹੇ। ਉਸ ਚੀਜ਼ ਨੂੰ ਅਸੀਂ ਮੱਦੇਨਜ਼ਰ ਰੱਖਦਿਆਂ ਹੋਇਆਂ ਬੱਚਿਆਂ ਨੂੰ ਐਪਰੀਸ਼ੀਏਟ ਕਰਨ ਵਾਸਤੇ, ਉਹਨਾਂ ਦੀ ਫਾਈਨੈਂਸ਼ੀਅਲੀ ਹੈਲਪ ਵਾਸਤੇ ਇਹ ਸਮਾਗਮ ਰੱਖੇ ਨੇ, ਕਿਉਂਕਿ ਇਹ ਬੱਚੇ ਹੀ ਆਉਣ ਵਾਲੇ ਸਮੇਂ ਵਿੱਚ ਪੰਜਾਬ ਦਾ ਉੱਜਲ ਭਵਿੱਖ ਹਨ, ਸਾਡੇ ਪੇਰੈਂਟਸ ਦਾ ਉੱਜਲ ਭਵਿੱਖ ਹਨ। ਔਰ ਪੰਜਾਬ ਦੇ ਨਾਲ ਨਾਲ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬੀਅਤ, ਸਾਡਾ ਇਹ ਉਹ ਪੰਜਾਬ ਜਿਹਨੂੰ ਲੋਕ ਉਦੋਂ ਕਹਿੰਦੇ ਸੀ ਵਸਦਾ ਗੁਰੂ ਦੇ ਨਾਂ 'ਤੇ, ਪੰਜਾਬ ਪੂਰੇ ਹਿੰਦੁਸਤਾਨ ਦਾ ਦਿਲ ਆ। ਅਤੇ ਜੇ ਬੰਦੇ ਦਾ ਦਿਲ ਨਾ ਕੰਮ ਕਰੇ, ਦਿਲ ਫੇਲ ਹੋ ਜਾਏ, ਹਾਰਟ ਫੇਲ ਹੋ ਜਾਏ, ਤਾਂ ਕਹਿੰਦੇ ਹਨ ਸਾਰਾ ਸਰੀਰ ਜਿਹੜਾ ਹੈ ਉਹ ਡੈੱਡ ਹੋ ਜਾਂਦਾ। ਸੋ ਅਸੀਂ ਚਾਹੁੰਦੇ ਹਾਂ ਸਾਡੇ ਦੇਸ਼ ਦਾ, ਇਸ ਹਿੰਦੁਸਤਾਨ ਦਾ ਦਿਲ ਜਿਹੜਾ ਹੈ ਪੰਜਾਬ, ਉਹ ਫਿਰ ਚੜ੍ਹਦੀ ਕਲਾ ਵਿੱਚ ਰਹੇ। ਉਸ ਉੱਦਮ ਨੂੰ ਲੈ ਕੇ ਅੱਜ ਦਾ ਇਹ ਉਪਰਾਲਾ ਕੀਤਾ ਗਿਆ ਹੈ। ਸੋ ਸਾਡੇ ਵੱਲੋਂ ਸਾਰਿਆਂ ਨੂੰ ਇਹ ਰਿਕੁਐਸਟ, ਬੇਨਤੀ ਹੈ, ਪੇਰੈਂਟਸ ਨੂੰ ਵੀ, ਟੀਚਰ ਸਾਹਿਬਾਨ ਨੂੰ ਵੀ, ਕਿ ਵਿਦਿਆਰਥੀਆਂ ਨੂੰ ਵੱਧ ਤੋਂ ਵੱਧ, ਕਿਉਂਕਿ ਸਾਡੇ ਨਾਲੋਂ ਵੱਧ ਸਮਾਂ ਵਿਦਿਆਰਥੀ ਤੁਹਾਡੇ ਕੋਲ ਰਹਿੰਦੇ ਹਨ, ਤੁਸੀਂ ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਪ੍ਰੇਰਿਤ ਕਰੋ ਕਿ ਉਹ ਵੱਧ ਤੋਂ ਵੱਧ ਐਜੂਕੇਸ਼ਨ ਲੈਣ ਔਰ ਸਾਡੇ ਪੰਜਾਬ ਵਿੱਚ ਰਹਿ ਕੇ ਵੱਡੀਆਂ ਜੋਬਾਂ ਉੱਤੇ ਆਫੀਸਰ ਬਣਨ, ਤਾਂ ਜੋ ਅਸੀਂ ਪੰਜਾਬ ਦਾ ਕਿਤੇ ਨਾ ਕਿਤੇ ਪੰਜਾਬੀਅਤ ਦਾ ਭਲਾ ਕਰ ਸਕੀਏ। ਇਹ ਪੰਜਾਬ ਫਿਰ ਚੜ੍ਹਦੀ ਕਲਾ ਵਿੱਚ ਹੋਵੇ, ਇਹੀ ਸੁਪਨਾ ਲੈ ਕੇ ਅੱਜ ਦੇ ਇਹ ਸਮਾਗਮ ਕੀਤੇ ਗਏ ਹਨ। ਸਾਰਿਆਂ ਦਾ ਧੰਨਵਾਦ। ਮੈਂ ਮੀਡੀਆ ਦੇ ਰਾਹੀਂ ਸਭ ਨੂੰ ਇਹ ਰਿਕੁਐਸਟ ਕਰਾਂਗਾ ਕਿ ਜੇ ਕੋਈ ਬੱਚਾ ਪੜ੍ਹਾਈ ਵਿੱਚ ਅੱਗੇ ਵਧਣਾ ਚਾਹੁੰਦਾ, ਕਿਸੇ ਨੂੰ ਫਾਈਨੈਂਸ਼ੀਅਲੀ ਕੋਈ ਪ੍ਰੋਬਲਮ ਆ, ਪਲੀਜ਼ ਉਹ ਸਾਡੀ ਸੁਸਾਇਟੀ ਨਾਲ, ਸਾਡੇ ਨਾਲ ਸੰਪਰਕ ਕਰੋ। ਅਸੀਂ ਉਹ ਬੱਚਿਆਂ ਨੂੰ ਇੱਕੋ ਸ਼ਰਤ ਉੱਤੇ ਪੜ੍ਹਾਵਾਂਗੇ ਕਿ ਉਹ ਬੱਚੇ ਜਿਹੜੇ ਹਨ ਪੰਜਾਬ ਵਿੱਚ ਰਹਿ ਕੇ ਚੰਗੀਆਂ ਜੋਬਾਂ ਕਰਨ, ਸਾਡੀ ਪੰਜਾਬ ਦੀ ਪੀੜ੍ਹੀ ਵਧੇ, ਸਾਡਾ ਪੰਜਾਬ ਖੁਸ਼ਹਾਲ ਹੋਵੇ। ਬਸ ਇਹੀ ਇੱਕ ਸ਼ਰਤ ਹੈ, ਹੋਰ ਕਿਸੇ ਤਰ੍ਹਾਂ ਦੀ ਕੋਈ ਵੀ ਸਾਡੀ ਸ਼ਰਤ ਨਹੀਂ ਹੈ। ਜਿਵੇਂ ਅੱਜ ਕੱਲ੍ਹ ਚੱਲ ਰਿਹਾ ਕਿ ਕਿਸੇ ਨੂੰ ਪੈਸੇ ਦੇ ਕੇ ਜਾਂ ਕਿਸੇ ਦੀ ਹੈਲਪ ਕਰਕੇ ਆਪਣੇ ਧਰਮ ਵੱਲ ਲਿਆਉਣਾ, ਇਹ ਗੁਰੂ ਨਾਨਕ ਮਿਸ਼ਨ ਦਾ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਮਿਸ਼ਨ ਨਹੀਂ ਹੈ, ਨਾ ਸਾਡੀ ਸੁਸਾਇਟੀ ਦਾ ਕੋਈ ਏਮ ਹੈ। ਇੱਕੋ ਹੀ ਏਮ ਆ, ਬੱਚੇ ਵੱਧ ਤੋਂ ਵੱਧ ਪੜ੍ਹਨ, ਕੋਈ ਵੀ ਬੱਚੇ ਹੋਣ। ਹੁਣ ਅਸੀਂ ਵੇਖਿਆ ਇਸ ਜਿਹੜੇ ਬੱਚੇ ਸਨ ਸਾਡੇ ਕੋਲ ਸਹਿਗਲ, ਬਰਮਾ, ਕੁਝ ਬੱਚੇ ਹੋਰ ਕਈ ਕਿਸ ਤਰ੍ਹਾਂ ਦੇ ਪਰਿਵਾਰਾਂ ਵਿੱਚੋਂ ਆਏ ਹਨ, ਸਭ ਬੱਚਿਆਂ ਨੂੰ ਅਸੀਂ ਸਨਮਾਨਿਤ ਕੀਤਾ। ਇੱਕੋ ਹੀ ਮਕਸਦ ਆ, ਉਹ ਬੱਚੇ ਪੜ੍ਹ ਲਿਖ ਕੇ ਆਫੀਸਰ ਬਣਨ, ਪੰਜਾਬ ਚੜ੍ਹਦੀ ਕਲਾ ਵਿੱਚ ਜਾਵੇ, ਪੰਜਾਬ ਔਰ ਪੰਜਾਬੀਅਤ ਫਿਰ ਅਸੀਂ ਖੁਸ਼ਹਾਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਬਰ ਮੈਮੋਰੀਅਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ ਇਹ ਬੱਚੇ ਜਿਹੜੇ ਮੈਂ ਅਨਾਉਂਸ ਕਰਨ ਜਾ ਰਿਹਾ, ਇਹ ਸਾਰੇ ਅੱਠਵੀਂ ਕਲਾਸ ਦੇ ਨੇ ਬੱਚੇ ਨੇ। ਸੋ ਮੈਂ ਪਹਿਲਾਂ ਵੀ ਜਿਵੇਂ ਬੇਨਤੀ ਕੀਤੀ ਸੀ, ਇਹਨਾਂ ਬੱਚਿਆਂ ਨੇ, ਹਾਂਜੀ, ਬਾਅਦ ਦੇ ਸਾਰੇ ਬੱਚਿਆਂ ਨੇ ਜਾਣਾ ਨਹੀਂ। ਇਸ ਸਨਮਾਨ ਤੋਂ ਬਾਅਦ ਇੱਕ ਗਰੁੱਪ ਫੋਟੋ ਹੋਏਗੀ ਤੇ ਨਾਲ ਦੀ ਨਾਲ
ਬੱਚੇ ਆ ਇਹ ਸਰਕਾਰੀ ਇਹ ਸਰਕਾਰੀ ਸਕੂਲ ਦਾ ਬੱਚਾ।
ਕਿੰਜਲ ਪੁੱਠਾ।
ਸਰ, ਜਦੋਂ ਬੱਚੇ ਅੱਜ ਲੱਗ ਜਾਂਦੇ ਜਦੋਂ ਨਾਮ।
ਨੈਕਸਟ ਅਮਨਦੀਪ ਕੌਰ, ਗੁਲਚੰਦ ਸਿੰਘ, ਸਰਕਾਰੀ ਮਿਡਲ ਸਕੂਲ ਭੰਗਲ ਖੁਰਦ ਅਮਰਗੜ੍ਹ। ਨੈਕਸਟ।
ਹੁਣ ਨਾਮ ਬੋਲੋ।
ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਸਤਿ ਸ੍ਰੀ ਹੁਣ ਸਰ ਨਾਮ ਬੋਲੋ।
ਸੌਰੀ। ਜਸ਼ਨਦੀਪ ਕੌਰ, ਪੁੱਤਰੀ ਚੰਚਲ ਸਿੰਘ, ਸਰਕਾਰੀ ਮਿਡਲ ਸਕੂਲ ਟੈਰੋਵਾਲ। ਬੋਲੇ ਸੋ ਨਿਹਾਲ। ਇਹਨਾਂ ਦਾ ਰੈਂਕ ਹੈਗਾ ਨੌਂ। ਨੇੜੇ ਆ ਜਾਓ ਸਟੇਜ ਦੇ।
ਹਾਥ ਸੇ ਕਰੋ ਜੀ ਬੱਚੇ ਦਾ। ਹਾਂ, ਬਿਲਕੁਲ ਹੈ।
ਨੈਕਸਟ ਕਰਨਵੀਰ ਸਿੰਘ, ਪੁੱਤਰ ਗੁਰਮੇਲ ਸਿੰਘ। ਨੈਕਸਟ ਸਾਇਨਾ, ਪੁੱਤਰੀ ਪ੍ਰੇਮ ਕੁਮਾਰ। ਨਿਹਾਲ। ਨੈਕਸਟ ਸਮੀਰ। ਨੈਕਸਟ ਮਨਵੀਰ ਸਿੰਘ, ਪੁੱਤਰ ਜਸਵੀਰ ਸਿੰਘ। ਨੈਕਸਟ ਕਾਜਲ, ਪੁੱਤਰੀ ਰਮੇਸ਼। ਨੈਕਸਟ ਮਾਨਸੀ, ਪੁੱਤਰੀ ਅਸ਼ੋਕ ਕੁਮਾਰ। ਮਾਨਸੀ। ਬੋਲੇ ਸੋ ਨਿਹਾਲ। ਨੈਕਸਟ ਅਦਿੱਤਿਆ ਗੋਇਲ। ਬੋਲੇ ਸੋ ਨਿਹਾਲ। ਨੈਕਸਟ ਨਵਜੀਤ ਸਿੰਘ ਨੌਤਾ, ਰਵਿੰਦਰ ਸਿੰਘ ਨੌਤਾ, ਲਾਲ ਸਿੰਘ, ਨੇੜੇ ਆ ਜਾਓ। ਨੈਕਸਟ ਪ੍ਰਦੀਪ ਕੌਰ, ਪੁੱਤਰੀ ਬਲਵੀਰ ਰਾਮ। ਸੋ ਨਿਹਾਲ।
ਨੈਕਸਟ ਹੈ ten plus two C B S E,
Sri Akal.
Tenth class C B S E board, Harjas Singh Pabla. ਹੁਣ ਖੇਡਾਂ ਦਾ ਨਤੀਜਾ ਜਿਨ੍ਹਾਂ ਨੇ। ਨੈਕਸਟ ਜਸਕਰਨ ਸਿੰਘ। ਅੱਗੇ।
ਨੈਕਸਟ ਟੈਗੋਰ ਮਾਡਲ ਸਕੂਲ ਸਲੋ। ਤੇ ਪਿਛਲੀ ਵਾਰੀ ਦੋ ਮੈਰਿਟ ਸੀ, ਅਸਲ ਤੇ ਮੈਰਿਟ। ਡਾਕਟਰ ਆਸਾਨੰਦ ਬੋੜਾ ਸ਼ਹਿਰ ਨਹੀਂ ਆਏ ਮੈਨੂੰ ਲੱਗਦਾ। ਸਰਕਾਰੀ ਸੀਨੀਅਰ ਜੇ ਬॉयਜ਼ ਦਾ ਕੋਈ ਲੜਕਾ ਅਹ, ਨਹੀਂ ਆਇਆ ਰਿਪਰੈਜ਼ੈਂਟੇਟਿਵ, ਤਾਂ ਤੁਸੀਂ ਕੈਂਬਰਿਜ ਇੰਟਰਨੈਸ਼ਨਲ, ਭਗਵਾਨ ਮਹਾਵੀਰ ਪਬਲਿਕ ਸਕੂਲ BANGA, ਦਸਵੀਂ। ਜੇ ਨਹੀਂ ਕਿਹਾ ਹੋਣਾ ਜੀ, ਤੁਹਾਡਾ ਤਾਂ ਸਭ ਤੋਂ ਪਹਿਲਾਂ ਚਾਹੀਦਾ ਸੀ।
ਦੇਖਿਓ, ਦੇਖਿਓ ਜੀ।